ਟੱਰਕ ਆਕੇ ਚੜ੍ਹ ਜੇ, ਬੀਬੀਆਂ ਬੈਠੀਆਂ ਨੇ,
ਬਾਈਪਾਸ ਕੱਢ ਦੇ ਉੱਥੋਂ ਬਾਹਰੋਂ।
ਕੋਈ ਵੀ ਟੱਰਕ ਆਕੇ ਚੱੜਦਾ ਹੈ, ਕੋਈ ਵੀ ਘਟਨਾ ਘਟਦੀ ਹੈ, ਤਾਂ ਇਹਦੀ ਜ਼ਿੰਮੇਵਾਰੀ ਪ੍ਰਸਾਸਨ ਦੀ ਹੋਊਗੀ। ਕੀ ਇੰਨਾ ਨੇੜਿਓਂ ਇਹਨਾਂ ਦਾ ਮੁੱਖ ਮੰਤਰੀ ਜਾਂ ਮੰਤਰੀ ਜਾਣਾ ਹੋਵੇ, ਦੂਰ ਤੱਕ ਠੱਲ੍ਹ ਲੈਂਦੇ ਨੇ। ਇੱਥੇ ਨਾਨਕ ਲੇਵਾ ਤੇ ਬਾਕੀ ਸਾਰੇ ਧਰਮਾਂ ਦੇ ਲੋਕ ਬੈਠੇ ਨੇ, ਇਹਨਾਂ ਨੂੰ ਕੋਈ ਉਹਦੀ ਕਦਰ ਨਹੀਂ ਗੀ। ਆਹ ਮੁੜੀ ਜਾਂਦੀਆਂ ਗੱਡੀਆਂ ਸਾਰੀਆਂ, ਉੱਥੇ ਰੋਕੋ ਖਾਂ, ਇੱਧਰ ਰੋਕੋ। ਕੋਈ ਵੀ ਚੀਜ਼ ਹੁੰਦੀ ਹੈ ਗਲਤ, ਇਹਦੀ ਜ਼ਿੰਮੇਵਾਰੀ ਪ੍ਰਸਾਸਨ ਦੀ ਹੋਊਗੀ। ਇਹ ਅਸੀਂ ਕਹਿ ਰਹੇ ਹਾਂ। ਅਸੀਂ ਇੱਥੇ ਬੈਠੇ ਹਾਂ, ਇਹਨਾਂ ਨੇ ਹੁਣੇ ਗੱਲ ਕਲੀਅਰ ਕੀਤੀ ਹੈ। ਗੁਰਪ੍ਰੀਤ ਜੀ ਹੁਰਾਂ ਦੀ, ਔਲਖ ਸਾਹਿਬ ਹੁਰਾਂ ਦੀ, ਇਹਨਾਂ ਦੀ ਡਿਸਕਸ਼ਨ ਚੀਫ ਸੈਕਟਰੀ ਨਾਲ ਹੋ ਚੁੱਕੀ ਹੈ, ਇਹਨਾਂ ਦੀ ਪ੍ਰਧਾਨ ਨਾਲ ਗੱਲ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਦਾ, ਔਰ ਉਹ ਮਿਨਿਸਟਰ ਵੀ ਹੈ। ਖਰੜਾ ਰੈਡੀ ਹੋ ਚੁੱਕਿਆ ਹੈ। ਇਸ ਤੋਂ ਥੱਲੇ ਕੋਈ ਵੀ ਆਸ਼ਵਾਸਨ ਦੇਣਗੇ, ਸਾਨੂੰ ਨਾ ਮਨਜ਼ੂਰ ਹੈ। ਅਸੀਂ ਇੱਥੇ ਬਹਿ ਗਏ ਹਾਂ। ਮੈਂ ਸਾਰੀਆਂ ਕਿਸਾਨ ਜਥੇਬੰਦੀਆਂ, ਜੁਝਾਰੂ ਜਥੇਬੰਦੀਆਂ ਨੂੰ ਔਰ ਪੰਥ ਵਾਲੀਆਂ ਸਾਰੀਆਂ ਜਥੇਬੰਦੀਆਂ ਨੂੰ ਔਰ ਹਿੰਦੂ ਜਥੇਬੰਦੀਆਂ ਨੂੰ ਸੱਦਾ ਦਿੰਦਾ ਕਿ ਇੱਥੇ ਆ ਜਾਓ, ਸਾਰੇ ਜਣੇ ਇੱਥੇ ਆ ਜਾਓ। ਅੱਜ ਇੱਥੇ ਗੁਰੂ ਦੇ ਨਾਂ ਤੇ, ਜੋ ਅਸੀਂ ਆਹਨੇ ਆ ਨਾ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ, ਤਾਂ ਉਹ ਲੜਾਈ ਸ਼ੁਰੂ ਹੋ ਗਈ ਹੈ। ਹੁਣ ਕਾਨੂੰਨ ਬਣੂਗਾ, ਨਹੀਂ ਤਾਂ ਸੰਗਤ ਬੈਠੀ ਹੈ।